ਜਿਹੜੀ ਦੇਰੀ ਵੀ ਨਜ਼ਰ ਆ ਰਹੀ ਅੱਜ ਲਾਸਟ ਡੇਟ ਹੈ ਕੀ ਕਾਰਨ ਬਣੇ ਅੱਛਾ ਮੈਂ ਤੁਹਾਨੂੰ ਪਹਿਲਾਂ ਕਿਤੇ ਨਹੀਂ ਸੀ ਗੱਲ ਤੇ ਲਾਸਟ ਡੇਟ ਕਿਉਂ ਹੋਈ ਇਹਦੇ ਬਾਰੇ ਦੱਸ ਦਿੰਦਾ ਅਸੀਂ ਤਾਂ 7 ਤਰੀਕ ਨੂੰ ਅਸੀਂ ਟਰਾਈ ਕੀਤਾ ਸੀ ਵੀ ਆਪਣਾ ਕਰ ਦਈਏ ਤਾਂ ਉਹਦੇ ਵਿੱਚ ਫਿਰ ਇਹਨਾਂ ਨੇ ਕੁਝ ਕਿਉਂਕਿ ਮੇਰੀ ਜੌਬ ਰਿਲੇਟਡ ਕੁਝ ਚੀਜ਼ਾਂ ਸਨ ਜਿਹੜੀਆਂ ਪਹਿਲਾਂ ਪਿਛਲੇ ਇਲੈਕਸ਼ਨ ਦੇ ਵਿੱਚ ਕਿਸੇ ਨੇ ਮੈਨੂੰ ਪੁੱਛਿਆ ਨਹੀਂ ਸੀਗਾ ਤੇ ਇਸ ਵਾਰ ਕਿਉਂਕਿ ਮੈਂ ਇਸ ਵਾਰ ਟਾਰਗੇਟ ਤੇ ਹੈਗਾ ਪਿਛਲੀ ਵਾਰੀ ਮੈਂ ਇਹਨਾਂ ਦੇ ਧਿਆਨ 'ਚ ਨਹੀਂ ਹੈਗਾ ਸੀ ਇਸ ਕਰਕੇ ਕੋਈ ਚਿੰਤਾ ਨਹੀਂ ਸੀ ਹੁਣ ਮੈਂ ਚਿੰਤਾ ਦਾ ਵਿਸ਼ਾ ਹੈ ਇਸ ਕਰਕੇ 7 ਤਰੀਕ ਨੂੰ ਤੁਹਾਨੂੰ ਕੰਮ ਲਾ ਦਿੱਤਾ ਗਿਆ ਸੀਗਾ ਕਿ ਉਹ ਕੋਈ ਸਰਟੀਫਿਕੇਟ ਜਿਹੜਾ ਹੈਗਾ ਤੁਹਾਡੇ ਡਿਸਮਿਸਲ ਦੇ ਜਿਹੜੇ ਹੈਗੇ ਆ ਉਹਦੇ ਅਗੇਂਸਟ ਇਸ ਤਰ੍ਹਾਂ ਦਾ ਲੈ ਕੇ ਆਓ ਜਿਹੜਾ ਕਿ ਡਾਕੂਮੈਂਟ ਜ਼ਕਾਤੇ ਸੀ ਇਹਨਾਂ ਨੂੰ ਅਸੀਂ ਕੋਈ ਦਿੱਕਤ ਨਹੀਂ ਸੀ ਪਰ ਕੰਮ ਲਾਇਆ ਗਿਆ ਸਾਨੂੰ ਕਰੋ ਤੋਂ ਅਸੀਂ ਚੰਡੀਗੜ੍ਹ ਲੈ ਕੇ ਗਏ ਚੰਡੀਗੜ੍ਹੋਂ ਦਿੱਲੀ ਉਹਨਾਂ ਨੇ ਬੁਲਾ ਲਈ ਇੱਕ ਹਾਜੂਨ ਕਮਿਸ਼ਨ ਨੇ ਕੱਲ ਦਿੱਲੀ ਸ਼ਾਮ ਨੂੰ ਸਰਟੀਫਿਕੇਟ ਤੁਹਾਨੂੰ ਜਾਰੀ ਕੀਤਾ ਇਹਦੀ ਪਿਛਲੇ ਇਲੈਕਸ਼ਨ ਵਿੱਚ ਲੋੜ ਨਹੀਂ ਪਈ ਸੀ ਕਾਰਨ ਕੀ ਤੇ ਮੈਂ ਦੱਸਦਾ ਉਸ ਤੋਂ ਬਾਅਦ ਅੱਜ ਜਿਹੜਾ ਹੈਗਾ ਜਿਹੜੇ ਬੈਂਕ ਅਕਾਊਂਟ ਖੁਲਾਏ ਹੋਏ ਸੀ ਨਵੇਂ ਕੱਲ ਤੱਕ ਕਿਸੇ ਨੇ ਕੁਝ ਨਹੀਂ ਕਿਹਾ ਵੀ ਠੀਕ ਹੈ ਅਕਾਊਂਟ ਚਾਹੀਦਾ ਅਕਾਊਂਟ ਚਾਹੀਦਾ ਅੱਜ ਹੁਣ ਫਿਰ ਦੁਬਾਰਾ ਦੋਨੋਂ ਅਕਾਊਂਟ ਦੀ ਅੱਜ ਫਰੈਸ਼ ਦਿਓ ਜੀ ਜਿਨ੍ਹਾਂ ਦੇ ਵਿੱਚ ਕੋਈ ट्रांजੈਕਸ਼ਨ ਨਾ ਹੋਏ ਹੋਵੇ ਸੋ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਹੈਗੀਆਂ ਜਿਹੜੇ ਕੈਂਡੀਡੇਟ ਪਹਿਲਾਂ ਪਰ ਕਹੇ ਹੈ ਜਿਹੜੇ ਇਸਟੈਬਲਿਸ਼ ਪਾਰਟੀਆਂ ਵਾਲੇ ਉਹਨਾਂ ਵਾਸਤੇ ਤਾਂ ਕੋਈ ਦਿੱਕਤ ਹੈਗੀ ਨਹੀਂ ਤੇ ਆਜ਼ਾਦ ਬੰਦਿਆਂ ਨੂੰ ਜਿਹੜਾ ਹੈਗੇ ਪਰੇਸ਼ਾਨੀ ਵਾਲੀ ਗੱਲ ਜਿਹੜੀ ਕਰਨ ਦਾ ਤਾਂ ਕਿਸੇ ਵੀ ਤਰੀਕੇ ਨਾਲ ਮੈਂ ਇਲੈਕਸ਼ਨ ਨਾਲ ਲੜ ਸਕਾਂ ਇਸ ਤਰ੍ਹਾਂ ਦੀ ਸਾਰੀ ਕਵਾਇਦ ਹੈ ਤੇ ਮੈਨੂੰ ਹੁਣ ਵੀ ਪੂਰਾ ਭਰੋਸਾ ਹੈ ਇਹਨਾਂ ਨੇ ਕੁਛ ਨਾ ਕੁਛ ਜਿਹੜਾ ਕੋਈ ਜਿਹੜੀ ਸਟੂਡੀਓ ਦੇ ਵਿੱਚ ਵੀ ਕੋਈ ਨਾ ਕੋਈ ਨੌਸਕੜ ਕੇ ਮੇਰੇ ਜਿਹੜੇ ਪੇਪਰ ਜੈਕਟ ਕਰਦੇ ਆ ਇਸ ਕਰਕੇ ਮੈਂ ਆਪਣੀ ਵਾਈਫ ਦੇ ਜਿਹੜੇ ਹੈਗੇ ਡਾਕੂਮੈਂਟਸ ਜਿਹੜਾ ਨਾਮਿਨੇਸ਼ਨ ਨਾਲ ਭਰੀ ਹੋਈ ਹੈ ਤੋਂ ਦੇਖਦੇ ਕੀ ਕਰਦੇ ਤੇ ਹਾਲਾਤ ਜਿਹੜੇ ਆ ਉਹਦੇ ਮੁਤਾਬਕ ਜੇ ਇਹਨਾਂ ਨੂੰ ਬਿਲਕੁਲ ਕਿਸੇ ਵੀ ਜਿਹੜਾ ਜਿਹੜਾ ਪਾਰਟ ਸਿਸਟਮ ਦਾ ਚਾਹੁੰਦਾ ਨਹੀਂ ਹੈਗਾ ਸ਼ਰਤ ਕਿ ਮੈਂ ਇਹ ਇਲੈਕਸ਼ਨ ਲੜਾਂ ਇਹ ਕਹ ਬਸਦੇ ਕਹਿੰਦੇ ਨੇ ਕਿ ਆਮ ਲੋਕ ਮੂਲੇ ਆਣ ਸਮਾਲ ਕਰਨ ਇਲੈਕਸ਼ਨ ਦੇ ਵਿੱਚ ਆਉਣ ਜਿਵੇਂ ਕੇਜੇ ਵੱਲ ਜਿਹੜਾ ਸਟਾਰਟਿੰਗ ਹੀ ਦੋ ਵੀ ਕਹਿੰਦੇ ਸੀ ਵੀ ਗੰਦਗੀ ਦੂਰ ਕਰਨ ਲਈ ਇਹਦੇ ਵਿੱਚ ਉਤਰਨਾ ਪੈਣਾ ਹੁਣ ਜਿਹੜੇ ਤੁਹਾਡੇ ਵਰਗੇ ਲੋਕ ਆ ਰਹੇ ਨੇ ਤੇ ਉਹਨਾਂ ਨੂੰ ਏਦਾਂ ਇਗਨੋਰ ਕਰ ਰਹੇ ਨੇ ਜਾਂ ਅੱਗੇ ਵਧਨ ਨਹੀਂ ਦੇ ਰਹੇ ਇਹ ਗੰਦਗੀ ਵਾਜਾ ਮਰਦੀ ਹੈ ਨਾ ਵੀ ਆਮ ਲੋਕਾਂ ਨੂੰ ਉਹ ਬਦਲੋ ਆਮ ਲੋਕਾਂ ਚ ਵੀ ਗੰਦੇ ਬੰਦੇ ਲੱਭਦੇ ਆਹੋ ਤੇ ਇਸ ਕਰਕੇ ਜੇ ਅਸੀਂ ਇਹਨਾਂ ਦੇ ਨਾਲ ਦੇ ਹੁੰਦੇ ਸਾਡੀ ਨਸਲ ਇਹਨਾਂ ਵਾਲੀ ਹੁੰਦੀ ਫਿਰ ਵੈਲਕਮ ਸੀ ਫਿਰ ਤਾਂ ਇਹਨਾਂ ਦੇ ਵਿੱਚ ਜਿਹੜੇ ਮਰਜ਼ੀ ਜਾ ਕੇ ਸ਼ਾਮਲ ਹੋ ਜਾਂਦੇ ਤੋ ਇਹ ਕਹਿੰਦੇ ਤਾਂ ਆਮ ਲੋਕ ਆ ਜੇ ਪਰ ਆਮ ਲੋਕਾਂ ਵਿੱਚੋਂ ਵੀ ਗੰਧ ਚੁੰਨਦੇ ਆ ਵੀ ਜਿਹੜਾ ਇਹਨਾਂ ਦੇ ਨਾਲ ਮੈਚ ਕਰਦੇ ਲੋਕ ਜਿਹੜੇ ਹੈਗੇ ਆ ਉਹ ਚ ਭਾਵੇਂ ਕ੍ਰਿਮੀਨਲ ਹੋਣ ਭਾਵੇਂ ਜਿਹੜੇ ਹੋਰ ਬੈਡ ਰਿਕਾਰਡ ਦੇ ਹੋਣ ਜਾਂ ਕੋਈ ਹੋਰ ਜਿਨ੍ਹਾਂ ਦੀ ਇੰਟੈਂਸ਼ਨ ਇਹ ਜਿਹੀ ਹੁਣ ਆਉਣ ਵਾਲੇ ਸਮੇਂ ਵਿੱਚ ਵਪਾਰ ਕਰਨ ਦੀਆਂ ਉਹ ਲੋਕ ਇਹਨਾਂ ਚਾਹੀਦੇ ਉਹਨਾਂ ਨੂੰ ਆਮ ਲੱਗਣ ਦੇ ਜਿਹੜੇ ਆਮ ਲੋਕ ਸਾਡੇ ਵਰਗੇ ਆ ਅਸੀਂ ਤਾਂ ਕੁਝ ਚਾਹੁੰਨੇ ਆ ਕਿ ਲੋਕਾਂ ਦੀ ਜਿਹੜੀ ਭਲਾਈ ਵਾਸਤੇ ਕੁਝ ਕੀਤਾ ਜਾ ਸਕੇ ਉਦੋਂ ਦੇ ਵਾਸਤੇ ਥਾਂ ਥਾਂ ਤੇ ਜਿਹੜੇ ਹਰਡਲ ਜਿਹੜੇ ਹੈਗੇ ਆ ਉਹ ਕ੍ਰਿਡਿਟ ਕਿਤੇ ਜਾਂਦੇ ਪਰ ਮੈਂ ਸਕਰੂਰ ਵਾਸੀਆਂ ਨੂੰ ਬੇਨਤੀ ਕਰਨਾ ਚਾਹੁੰਦਾ ਅਪੀਲ ਮੈਂ ਅੱਜ ਤੋਂ ਇਹ ਗੱਲ ਦਾ ਇਹਦੀ ਹੈ ਕਿ ਅਸੀਂ ਜਿੰਨੇ ਮਰਜ਼ੀ ਇਹ ਕਰ ਲੈਣੇ ਡਾਇਰੈਕਟ ਵੀ ਕਰ ਦੇਣੇ ਭਾਵੇਂ ਫਾਰਮ ਇਸ ਦੇ ਬਾਵਜੂਦ ਵੀ ਜਿਹੜਾ ਅਸੀਂ ਆਪਣੇ ਜਿਹੜੇ ਅਗਲੇ ਸੰਘਰਸ਼ ਹੈ ਜਿਹੜਾ ਵੀ ਨਸ਼ਿਆਂ ਦੇ ਖਿਲਾਫ ਹੈ ਜਾਂ ਜਿਹੜੀਆਂ ਵੀ ਸੀਜ਼ਨ ਨੂੰ ਲੈ ਕੇ ਤੁਰੇ ਹੋਏ ਅਸੀਂ ਉਹ ਸਾਰੇ ਦਾ ਸਾਰਾ ਸੰਗਰੂਰ ਦੀ ਧਰਤੀ ਤੋਂ ਅਸੀਂ ਕਰਾਂਗੇ ਔਰ ਮੈਂ ਸੰਗਰੂਰ ਵਾਸੀਆਂ ਤੋਂ ਉਮੀਦ ਰੱਖਦਾ ਕਿ ਉਹ ਸਾਨੂੰ ਜਿਹੜਾ ਹੈਗਾ ਬੰਦਾ ਜਿਹੜਾ ਇੱਕ ਉਹ ਹੁੰਦਾ ਹੈ ਕਿ ਐਕਸੈਪਟੈਂਸ ਹੁੰਦੀ ਵਿਹਾਂ ਭਾਈ ਅਸੀਂ ਪ੍ਰਵਾਨ ਕਰਦੇ ਹਾਂ ਕੋਈ ਬੰਦਾ ਆ ਕੇ ਥੋੜੇ ਲੜਦਾ ਤਾਂ ਹੈ ਕੋਈ ਸੋਨਾ ਦਾ ਈਡਾ ਕੁਐਸਚਨ ਹੈ ਉਹ ਨਹੀਂ ਹੋਣਾ ਚਾਹੀਦਾ ਕਿਉਂਕਿ ਪਹਿਲਾਂ ਹੀ ਸਿਸਟਮ ਹੀ ਨਹੀਂ ਚਾਹੁੰਦਾ ਕਿ ਕੁਝ ਲੋਕ ਜਿਹੜੇ ਹੈਗੇ ਆ ਉਹਨਾਂ ਨੂੰ ਨਵੇਂ ਨੂੰ ਮੌਕਾ ਮਿਲੇ ਤੋਂ ਤੁਗਰੂਰ ਵਾਸੀਆਂ ਨੂੰ ਬੇਨਤੀ ਹੈ ਕਿ ਉਹ ਆਪਣਾ ਸਮਝ ਕੇ ਕਿਉਂਕਿ ਮੈਨੂੰ ਤਾਂ ਹੁਣ ਇੱਥੇ ਜਦੋਂ ਆਕੇ ਪਤਾ ਲੱਗਿਆ ਕਿ ਸੇਖੋਂ ਫੈਮਲੀਆਂ ਦਾ ਇੱਥੇ ਵੈਸੀ ਸ਼ਹਿਰ ਦੇ ਵਿੱਚ ਬਹੁਤ ਵੱਡਾ ਪੁਰਾਣਾ ਯੋਗਦਾਨ ਹੈ ਚੁੰਦ ਰੇਸ਼ੀ ਨੇ ਤੋਂ ਉਸ ਤਰ੍ਹਾਂ ਦਾ ਮੈਨੂੰ ਇੱਕ ਆਪਣਾ ਬੱਚਾ ਸਮਝ ਕੇ ਵੀ ਜ ਆਪਣਾ ਭਰਾ ਸਮਝ ਕੇ ਵੀ ਸੈਪਟ ਕੀਤਾ ਜਾ ਸਕਦਾ ਤੋਂ ਸੋ ਮੈਂ ਉਹਨਾਂ ਦੇ ਸਮੇਂ ਵਿੱਚ ਤੁਹਾਨੂੰ ਤੁਗਰੂਰ ਵਿੱਚ ਹੀ ਵਿਚਰ ਦਾ ਦਿਖਾਈ ਦੇਵਾਂਗਾ ਮਤਲਬ ਉਮੀਦਵਾਰ ਤਾਂ 100 ਖੜ ਆਫਟਰ ਆਲੇ ਉਹ ਲੋਕ ਤਾਂ ਹੈਗੇ ਜਿਹੜੇ ਸਿਸਟਮ ਦੇ ਖਿੜੇ ਅਗੇਂਸਟ ਖੜੇ ਹੁੰਦੀ ਹਿੰਮਤ ਕਰ ਰਹੇ ਇਹ ਤਾਂ ਇੱਕ ਬਹੁਤ ਚੰਗਾ ਲੱਛਣ ਹੈਗਾ ਇਹ ਤਾਂ ਇੱਕ ਬਹੁਤ ਸ਼ੋਭਾ ਸੰਕੇਤ ਹੈਗੇ ਜਿਹੜੇ ਖੜੇ ਹੋਣਾ ਉਹ ਡਿਵਾਈਡਿਸ਼ਨ ਨਹੀਂ ਹੋਊਗੀ ਉਹ ਬਾਅਦ ਦੀ ਗੱਲ ਹੈ ਉਹ ਹੁੰਦੀ ਰਵੇ ووٹ ਡਿਵਾਈਡਿਸ਼ਨ ਨਾਲ ਅਸੀਂ ਕੋਈ ਉਹੀ ਤੇ ਗੱਲ ਅਸੀਂ ਪੋਲਿਟਿਕਸ ਨਾਲ ਥੋੜਾ ਕਰ ਰਹੇ ਹਾਂ ਅਸੀਂ ਤਾਂ ਲੋਕ ਰਾਜਨੀਤੀ ਦੀ ਗੱਲ ਕਰਦੇ ਹਾਂ ਉਹਦੇ ਵਿੱਚ ਇਹ ਲੋਕ ਆਉਣਗੇ ਅੱਜ ਮੈਨੂੰ ਬਹੁਤ ਖੁਸ਼ੀ ਹੈ ਕਿ ਜਿੰਨੇ ਵੱਧ ਤੋਂ ਵੱਧ ਜਿਹੜੇ ਲੋਕ ਆਜ਼ਾਦ ਖੜੇ ਹੋਣਗੇ ਤਾਂ ਘਟੋ ਘਟਾ ਅਸੀਂ ਜਿਹੜਾ ਇਸ ਇਲੈਕਸ਼ਨ ਤੋਂ ਬਾਅਦ ਕੋਈ ਜਿਹੜੀ ਅਗਲੀ ਸਟ੍ਰੈਟੇਜੀ ਬਣਾ